ਵੰਗਾਰ ਕੇ ਆਖਿਆ ਕਿ ਮੇਰੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਤੇ ਵਿਕਾਉਣ ਵਾਲਾ ਤੇ ਬਾਹਰੋਂ ਆਣ ਕੇ ਮੇਰੇ ਪਿੰਡ 'ਚ ਨਸ਼ਾ ਵੇਚਣ ਵਾਲਾ ਸੋਚ ਸਮਝ ਕੇ ਮੇਰੇ ਪਿੰਡ 'ਚ ਵੜੇ ਨੇ, ਮਾਰ ਮਾਰ ਜੁੱਤੀਆਂ ਤੁਹਾਡਾ ਮੜ ਖੇਡ ਦਾਂਗਾ ਤੁਹਾਡਾ। ਭਾਜੀ, ਅੱਗੇ ਮੈਨੂੰ ਕਿਸੇ ਬੰਦੇ ਨੇ ਮਾਰਿਆ ਸੀ ਮਿਹਣਾ ਕਿ ਸੱਜਣਾ ਪਰਦੇ ਦੇ ਪਿੱਛੇ ਨਹੀਂ, ਸਾਹਮਣੇ ਆ, ਤੇ ਮੈਂ ਸਾਹਮਣੇ ਆਣ ਕੇ ਵੰਗਾਰ ਕਹਿਤਾ ਵੀ ਮੈਂ ਤਾਂ ਪਿੰਡ ਆ ਗਿਆ ਭਾਈ, ਨਸ਼ਾ ਵੇਚਣ ਵਾਲਾ ਕੋਈ ਆਵੇ, ਨਸ਼ਾ ਵਿਕਾਉਣ ਵਾਲਾ ਆਵੇ ਤੇ ਮੇਰੇ ਭਾਵੇਂ ਪਿੰਡ ਦਾ ਬੰਦਾ ਹੀ ਹੋਵੇ, ਇਹਦੀ ਸਪੋਰਟ 'ਚ ਆਵੇ, ਤੁਹਾਨੂੰ ਵਾਹਣੋ ਵਾਹਣੀ ਭਜਾਵਾਂਗਾ। ਮੇਰੀ ਸੁਣ ਲੈ ਗੱਲ, ਮੈਨੂੰ ਜਦੋਂ ਤੱਕ ਮੈਂ ਪਿੰਡ 'ਚ ਨਹੀਂ ਹੈਗਾ, ਮੈਂ ਨਹੀਂ ਹੈਗਾ। ਹੁਣ ਮੈਂ ਮਾਰ ਮਾਰ ਜੁੱਤੀਆਂ ਮੈਂ ਮਰ ਖੇਡਣਾ ਤੁਹਾਡਾ ਮੈਂ। ਆ ਵੇਖ ਲਓ ਕਿਰਪਾਨ ਕਿੱਦਾਂ ਮੈਂ ਇੱਕ ਅੱਧਾ ਵੜ ਦੇਣਾ ਫਿਰ ਮੈਂ ਕੋ ਦੱਸਿਆ ਜੀ। ਫਤਿਹਗੜ੍ਹ ਚੂੜੀਆਂ ਹਲਕਾ ਸਰਦਾਰ ਜੀ ਦੇ ਪਿੱਛੇ ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਸੰਤਰੀ ਹੋਵੇ ਤੇ ਭਾਵੇਂ ਕੋਈ ਪੁਲਿਸ ਅਫਸਰ ਹੋਵੇ। ਹੁਣ ਸੋਨੇ ਦੀ ਚਿੜੀ, ਮੇਰਾ ਪਿੰਡ ਦਾ ਨਾਂ ਕੋਟ ਖਜ਼ਾਨਾ ਹੈ, ਤਾਂ ਇਹਨੂੰ ਮੈਂ ਖਜ਼ਾਨੇ ਦਾ ਕੋਟ ਹੀ ਰਹਿਣ ਦੇਵਾਂਗਾ।
ASI ਜਿਹੜੇ ਵੀ ਉੱਥੇ ਮੁੰਸ਼ੀ ਨੇ ਤੇ ਜਾਂ ਜਿਹੜੇ ਪੁਲਿਸ ਵਾਲੇ 20-20 ਸਾਲ ਤੋਂ ਟਿਕੇ ਹੋਏ ਨਾ ਜਿਹੜੇ ਜਿਹੜੇ ਥਾਣੇ 'ਚ, ਉਹਨਾਂ ਨੂੰ ਸਾਰਿਆਂ ਨੂੰ ਕਨੈਕਸ਼ਨ ਦਾ ਪਤਾ ਕਿਹਦਾ ਕਿੱਥੇ ਹੈ, ਔਰ ਉਹਨਾਂ ਨੇ ਇਸ਼ਾਰੇ ਦੇ ਵਿੱਚ DGP ਸਾਹਿਬ ਨੂੰ ਇਸ਼ਾਰਾ ਕਰ ਤਾਂ ਦਿੱਤਾ।
ਫਿਰ ਦੇਖੋ, ਪਰ ਜੇਕਰ ਕੋਈ ਅਫਸਰ, ਕੋਈ ਚੌਂਕੀ ਇੰਚਾਰਜ ਸਾਡੀ ਨਹੀਂ ਸੁਣਦਾ ਤੇ ਉਹਨਾਂ ਦੀ ਤਰਫਦਾਰੀ ਕਰਦਾ ਨਾ, ਤੇ ਮਿੱਤਰ ਪਿਆਰੇ ਜੁੱਲੀ ਬਿਸਤਰਾ ਇਹ ਵੀ ਆਪਣਾ ਗੋਲੀ ਸਮਝਣ।
ਅੱਛਾ, ਤੇ ਜਿਹੜੇ ਨਸ਼ਾ ਵੇਚਦੇ ਨੇ ਨਾ, ਉਹਨਾਂ ਕੋਲ ਹਰ ਤਰ੍ਹਾਂ ਦਾ ਸੰਦ ਹੁੰਦਾ, ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਹਰ ਕੁਝ ਹੁੰਦਾ ਉਹਨਾਂ ਦਾ। ਮਹੀਨਾ 10 ਦਿਨ ਤੋਂ ਪਹਿਲਾਂ ਪਹਿਲਾਂ ਹੀ ਤੁਹਾਨੂੰ ਫੋਨ ਵੀ ਕਰਤਾ ਤੇ ਪਤਾ ਚੱਲਿਆ ਕਿ ਹੁਣ ਤੇ ਦਵਿੰਦਰ ਸਿੰਘ ਹੁਣੀ ਕਿੱਥੇ ਨੇ ਜੀ? ਉਹ ਲੁਧਿਆਣੇ ਨੇ ਜੀ, ਘੱਟ ਹੀ ਗੇੜਾ ਮਾਰਦੇ।
ਸੰਦ ਸੁੰਦਾਂ ਦਾ ਨਹੀਂ, ਜੇ ਇਹਨਾਂ ਕੁੱਤਿਆਂ ਕੋਲ ਵੇਚਣ ਵਾਲਿਆਂ ਕੋਲ ਸਕਦੇ ਆ ਤੇ ਗੁਰੂ ਦੇ ਸਿੱਖਾਂ ਕੋਲ ਨਹੀਂ ਹੋਣਗੇ? ਸਲੋਤਰ ਪਤਾ ਕਿਹੜੇ ਕਿਹੜੇ ਤਗੜੇ ਹੁੰਦੇ ਆ?
ਜਿਹੜੇ 100-100 ਕਰੋੜ, 2-200 ਕਰੋੜ, 20-20 ਕਰੋੜ, 30-30 ਕਰੋੜ ਦੀ ਡਰੱਗਸ ਲਿਆ ਰਹੇ, ਸੇਲ ਕਰ ਰਹੇ, ਵੇਚ ਰਹੇ, ਉਹਨਾਂ ਦੇ ਤੇ ਘਰ ਨਹੀਂ ਹੋਣੇ, ਮਹਿਲ ਹੋਣਗੇ ਨਾ ਉਹਨਾਂ ਦੀ। ਤੇ ਉਹ ਮਹਿਲਾਂ ਵੱਲ ਨੂੰ ਕਦੀ ਕੋਈ ਜਿਹੜਾ JCB ਵਾਲਾ ਪੰਜਾ ਜਾਂਦਾ ਨਹੀਂ ਵੇਖਿਆ, ਕਦੀ ਉਹ ਬੰਦਾ ਚੱਕ ਕੇ ਥਾਣੇ ਨਹੀਂ ਵੇਖਿਆ, ਕਦੀ ਇਹੋ ਜਿਹੇ ਬੰਦੇ ਜਿਹੜੇ ਨੇ ਕਦੀ ਵੇਖਿਆ ਨਹੀਂ ਵੀ ਕਿਤੇ ਗਏ ਹੋਣ।
ਜਿਹੜੀ ਸਰਕਾਰ ਆ ਨਾ, ਨਿੱਕੀਆਂ ਨਿੱਕੀਆਂ ਮੱਛੀਆਂ ਨੂੰ ਫੜ ਰਹੀ ਹੈ ਤੇ ਮੱਛੀਆਂ ਨੂੰ ਫੜ ਕੇ ਟਾਰਗੇਟ ਬਣਾ ਕੇ ਲੋਕਾਂ ਦੇ ਵਿੱਚ ਸਹਿਮ ਬਣਾਇਆ ਜਾ ਰਿਹਾ। ਵੱਡੇ ਮਗਰਮੱਛ ਅੱਜ ਵੀ ਬਚ ਰਹੇ ਆ। ਜਿਹੜਾ ਕੰਮ ਕੋਈ ਤਾਰੀਫੇ ਕਾਬਲ ਆ, ਉਹ ਅਸੀਂ ਹਿੱਕ ਠੋਕ ਕੇ ਕਹਿੰਦੇ ਆ ਕਿ ਮਾਨ ਸਾਹਿਬ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ। ਮੇਰੇ ਪਿੰਡ ਦਾ ਨੌਜਵਾਨ ਇੱਕ ਨਸ਼ੇ ਦੀ ਭੇਟ ਚੜ੍ਹ ਚੁੱਕਾ। ਕੁਝ ਹੋਰ ਨੌਜਵਾਨ ਜਿਹੜੇ ਆ ਬਾਹਰੋਂ ਲੈ ਕੇ ਵੇਚਦੇ ਵੀ ਸੀ ਤੇ ਮੇਰੇ ਪਿੰਡ ਦੇ ਵਿੱਚ ਬਾਹਰੋਂ ਲੈ ਕੇ ਆਉਂਦੇ ਬੰਦੇ ਵੀ ਆਉਂਦੇ ਆ, ਕੁਝ ਗੱਡੀਆਂ ਆਉਂਦੀਆਂ, ਕੁਝ ਹੱਥ ਜੋੜ ਕੇ ਮਾਫੀ ਮੰਗ ਕੇ ਗਏ ਨੇ ਕਿ ਬਾਬਾ ਜੀ ਆਪਾਂ ਤੁਹਾਡੇ ਨਾਲ ਆ, ਸਾਡੇ ਸਿਰਾਂ ਤੇ ਤੁਸੀਂ ਕੱਲ੍ਹ ਤੋਂ ਵੇਖਿਓ ਸੋਹਣੀਆਂ ਦਸਤਾਰਾਂ ਹੋਣਗੀਆਂ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਛੇੜੀ ਗਈ ਇਹ ਮੁਹਿੰਮ ਜਿਹੜੀ ਹੈ, ਇਹਨੇ ਹੁਣ ਰਫ਼ਤਾਰ ਫੜ ਲਈ ਹੈ। ਇਹਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਪਹਿਲੇ ਨਸ਼ੇੜੀ ਸ਼ਰੇਆਮ ਨਸ਼ਾ ਵੀ ਵੇਚਦੇ ਸੀ, ਧਮਕੀਆਂ ਵੀ ਲਾਉਂਦੇ ਸੀ, ਪਰ ਹੁਣ ਉਹਨਾਂ ਨੂੰ ਖੌਫ ਪੈਦਾ ਹੋ ਚੁੱਕਾ ਹੈ। ਔਰ ਇੱਕ ਨਿਵੇਕਲੀ ਪਹਿਲ ਪਿੰਡ ਕੋਟ ਖਜ਼ਾਨਾ ਤੋਂ ਸਾਹਮਣੇ ਆਈ ਹੈ। ਪਿੰਡ ਕੋਟ ਖਜ਼ਾਨਾ ਦੇ ਵਿੱਚ ਇੱਕ ਸਿੰਘ ਨੇ ਨਸ਼ਾ ਵੇਚਣ ਵਾਲਿਆਂ ਦੀ ਚੰਗੀ ਖੁੰਬ ਠੱਪੀ ਹੈ, ਛਿੱਤਰ ਪਰੇਡ ਕੀਤੀ ਹੈ ਔਰ ਉਹਨਾਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ, ਇਹ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਸੀ, ਸੋ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੇ ਵਿੱਚ ਉਹਨਾਂ ਕੋਈ ਕਸਰ ਨਹੀਂ ਛੱਡੀ। ਸੋ ਇਸ ਵੇਲੇ ਉਹ ਸਿੰਘ ਹੁਣ ਇਲਾਕੇ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ, ਉਹਦੀ ਛਿੱਤਰ ਪਰੇਡ ਵੀ ਕਰ ਲਿਆ ਤੇ ਪੁਲਿਸ ਦੀ ਮਦਦ ਵੀ ਲੈ ਰਿਹਾ।
ਸੋ ਸਾਡੇ ਨਾਲ ਨੇ ਭਾਈ ਦਵਿੰਦਰ ਸਿੰਘ, ਸੰਤ ਸਿਪਾਹੀ ਸੇਵਾ ਸੁਸਾਇਟੀ ਲੁਧਿਆਣਾ ਤੋਂ। ਬਹੁਤ ਬਹੁਤ ਸਵਾਗਤ ਹੈ ਦਵਿੰਦਰ ਜੀ ਆਪਦਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਦੀ ਔਰ ਡੀਜੀਪੀ ਪੰਜਾਬ ਜਿਹੜੇ ਨੇ, ਉਹਨਾਂ ਦੀ ਇਸ ਮੁਹਿੰਮ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਜਿਹੜਾ ਕੰਮ ਕੋਈ ਤਾਰੀਫੇ ਕਾਬਲ ਆ, ਉਹ ਅਸੀਂ ਹਿੱਕ ਠੋਕ ਕੇ ਕਹਿੰਦੇ ਆ ਕਿ ਮਾਨ ਸਾਹਿਬ, ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਔਰ ਆਪਾਂ ਤੁਹਾਡੀ ਤਾਰੀਫ ਵੀ ਕਰ ਰਹੇ ਹਾਂ। ਆਸ ਕਰਦੇ ਹਾਂ ਕਿ ਐਦਾਂ ਦੇ ਕੰਮ ਤੁਸੀਂ ਪਹਿਲਾਂ ਕਰਦੇ ਜਾਂ ਲਗਾਤਾਰ ਹੁਣ ਵੀ ਕਰੋਗੇ ਤਾਂ ਫਿਰ ਵੀ ਪੰਜਾਬ ਪੰਜਾਬੀਅਤ ਬਚ ਸਕਦੀ ਹੈ। ਜੇਕਰ ਇਹ ਕਰ ਰਹੇ ਆ ਤਾਂ ਆਪਾਂ ਇਹਨਾਂ ਦਾ ਸਾਥ ਵੀ ਦਿੱਤਾ ਹੈ, ਲੋਕ ਸ਼ਲਾਘਾ ਵੀ ਕਰ ਰਹੇ ਆ ਤੇ ਨਸ਼ਿਆਂ ਦੇ ਸੁਦਾਗਰ ਡਰ ਵੀ ਰਹੇ ਨੇ।
ਪਿੰਡ ਦੇ ਵਿੱਚ ਸਪੈਸ਼ਲੀ ਨਸ਼ੇ ਨੂੰ ਰੋਕਣ ਦੀ ਮੁਹਿੰਮ ਚਲਾ ਦਿੱਤੀ ਹੈ, ਨਸ਼ਾ ਤਸਕਰਾਂ ਨੂੰ ਤੇ ਵਕਤ ਪੈ ਗਿਆ ਹੁਣ।
ਦੇਖੋ, ਗੱਲ ਇਸ ਤਰ੍ਹਾਂ ਵੀਰ ਜੀ ਕਿ ਬੇਸ਼ੱਕ ਮੈਂ ਲੁਧਿਆਣੇ ਰਹਿੰਦਾ, ਪਰ ਮੇਰੀ ਰੂਹ ਮੇਰੇ ਪਿੰਡ 'ਚ ਰਹਿੰਦੀ ਆ। ਮੇਰੇ ਪਿੰਡ ਦਾ ਨੌਜਵਾਨ ਇੱਕ ਨਸ਼ੇ ਦੀ ਭੇਟ ਚੜ੍ਹ ਚੁੱਕਾ। ਕੁਝ ਹੋਰ ਨੌਜਵਾਨ ਜਿਹੜੇ ਆ ਬਾਹਰੋਂ ਲੈ ਕੇ ਵੇਚਦੇ ਵੀ ਸੀ ਤੇ ਮੇਰੇ ਪਿੰਡ ਦੇ ਵਿੱਚ ਬਾਹਰੋਂ ਲੈ ਕੇ ਆਉਂਦੇ ਬੰਦੇ ਵੀ ਆਉਂਦੇ ਆ, ਕੁਝ ਗੱਡੀਆਂ ਆਉਂਦੀਆਂ। ਇਹ ਬੜਾ ਲੋਕਾਂ ਨੂੰ ਪਤਾ ਵਾ, ਪਰ ਕੋਈ ਸਾਹਮਣਾ ਨਹੀਂ ਕਰਨਾ ਚਾਹੁੰਦਾ, ਕੋਈ ਬੁਰਾ ਬਣਨਾ ਨਹੀਂ ਚਾਹੁੰਦਾ। ਲੇਕਿਨ ਇਹ ਬੁਰਾਈ ਦੀ ਪੰਡ ਮੈਂ ਚੱਕ ਲਈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੇ ਵੰਗਾਰ ਕੇ ਆਖਿਆ ਕਿ ਮੇਰੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਤੇ ਵਿਕਾਉਣ ਵਾਲਾ ਤੇ ਬਾਹਰੋਂ ਆਣ ਕੇ ਮੇਰੇ ਪਿੰਡ 'ਚ ਨਸ਼ਾ ਵੇਚਣ ਵਾਲਾ ਸੋਚ ਸਮਝ ਕੇ ਮੇਰੇ ਪਿੰਡ 'ਚ ਵੜੇ ਨੇ, ਮਾਰ ਮਾਰ ਜੁੱਤੀਆਂ ਤੁਹਾਡਾ ਮੜ ਖੇਡ ਦਾਂਗਾ ਤੁਹਾਡਾ। ਔਰ ਇਸ ਕੰਮ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ, ਪੂਰੇ ਪਿੰਡ ਦੇ ਨੌਜਵਾਨ, ਬਜ਼ੁਰਗ ਸਾਡੇ ਨਾਲ ਆ ਤੇ ਰਾਤ ਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਹੁਣ ਪਹਿਰਾਬੰਦੀ ਕਰ ਦਿੱਤੀ ਆ। 2 ਦਿਨ ਤੋਂ ਇਹ ਲਗਾਤਾਰ ਜਿਹੜਾ ਕੰਮ ਚਾਲੂ ਆ ਤੇ ਇਹ ਹੁਣ ਹਫ਼ਤੇ ਦੇ ਵਿੱਚ 4 ਦਿਨ ਮੈਂ ਪਿੰਡ ਹੀ ਹੁੰਨਾ, ਤਾਂ ਪਿੰਡ ਦੇ ਨੌਜਵਾਨ ਭੈਣ ਭਰਾ ਰਾਤ ਨੂੰ ਸਾਰੇ ਆਪਾਂ 2-2:30 ਵਜੇ ਤੱਕ ਜਿਹੜਾ ਪਹਿਰਾਦਾਰੀ ਵੀ ਕਰਦੇ ਆ ਪਿੰਡ ਦੇ ਚਾਰ ਚੁਫੇਰੇ। ਤੇ ਇਹ ਬਹੁਤ ਵਧੀਆ ਪਹਿਲ ਕਦਮੀ ਹੋ ਗਈ, ਨੱਥ ਵਾਕਈ ਪੈ ਗਈ ਆ। ਹੁਣ ਤਾਂ ਮੈਂ ਕਹਿੰਦਾ ਜੀ ਰੜਕਦੇ ਤੱਕ ਨਹੀਂ, ਉਹ ਨਾ ਰੜਕਣ ਦੇਣੇ ਆ। ਔਰ ਮੈਂ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਖਾਸ ਕਰਕੇ ਮੈਂ ਫਤਿਹਗੜ੍ਹ ਚੂੜੀਆਂ ਹਲਕੇ ਦੇ ਲੋਕਾਂ ਨੂੰ ਇਹ ਕਹਿਣਾ ਵੀ ਚਾਹੁੰਦਾ ਔਰ ਉਮੀਦ ਵੀ ਰੱਖਦਾ ਕਿ ਤੁਸੀਂ ਵੱਧ ਤੋਂ ਵੱਧ ਅੱਗੇ ਆਓ, ਇਹੋ ਜਿਹੇ ਕੰਮ ਆਪੋ ਆਪਣੇ ਪਿੰਡ ਦੇ ਵਿੱਚ ਕਰੋ, ਕਿਉਂਕਿ ਤੁਸੀਂ ਆਪਣਾ ਪਿੰਡ ਸਾਂਭ ਲਿਆ ਤੇ ਵਾਰੋ ਵਾਰੀ ਆਪਾਂ ਪੰਜਾਬ ਸਾਂਭ ਲੈਣਾ। ਭਾਈ ਜੀ, ਗੱਲਾਂ ਨਸ਼ੇ ਦੀਆਂ ਅੱਜ ਵੀ ਹੁੰਦੀਆਂ, ਕਰਦੇ ਵੀ ਆ, ਪ੍ਰਸ਼ਾਸਨ ਅੱਜ ਵੀ ਨਹੀਂ ਸੁਣਦਾ ਪਿਆ, ਬੇਸ਼ੱਕ ਘਰ ਢਾਏ ਜਾ ਰਹੇ ਆ।
ਨਾ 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 ਨਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਜੇ। ਇਸ ਵੇਲੇ ਪ੍ਰਸ਼ਾਸਨ ਜਿਹੜਾ ਨਾ ਘੂਰੀ ਵੱਟੀ ਹੋਈ ਆ ਪੂਰੀ। ਮਾਨ ਸਾਹਿਬ ਹੋਣਾ ਨੇ, ਉਹਨਾਂ ਨੇ ਦੱਸ ਦਿੱਤਾ, ASI ਜਿਹੜੇ ਵੀ ਉੱਥੇ ਮੁੰਸ਼ੀ ਨੇ ਤੇ ਜਾਂ ਜਿਹੜੇ ਪੁਲਿਸ ਵਾਲੇ 20-20 ਸਾਲ ਤੋਂ ਟਿਕੇ ਹੋਏ ਨਾ ਜਿਹੜੇ ਜਿਹੜੇ ਥਾਣੇ 'ਚ, ਉਹਨਾਂ ਨੂੰ ਸਾਰਿਆਂ ਨੂੰ ਕਨੈਕਸ਼ਨ ਦਾ ਪਤਾ ਕਿਹਦਾ ਕਿੱਥੇ ਹੈ ਔਰ ਉਹਨਾਂ ਨੇ ਇਸ਼ਾਰੇ ਦੇ ਵਿੱਚ ਡੀਜੀਪੀ ਸਾਹਿਬ ਨੂੰ ਇਸ਼ਾਰਾ ਕਰ ਤਾਂ ਦਿੱਤਾ।
ਸਰਦਾਰ ਜੀ, ਕੋਈ ਫਿਰ ਦੇਖੋ, ਸੁਣੋ, ਬੇਨਤੀ ਸੁਣ ਲਓ, ਗੱਲ ਐਦਾਂ, ਮੁਬਾਰਕ ਨੇ ਉਹ ਅਫਸਰ ਜਿਹੜੇ ਇਹਨਾਂ ਇਹੋ ਜਿਹੇ ਕਾਰਜ ਦੇ ਵਿੱਚ ਅੱਗੇ ਆਉਣਗੇ, ਉਹਨਾਂ ਦਾ ਅਸੀਂ ਸਰੋਪਾਉ ਪਾ ਕੇ ਉਹਨਾਂ ਦਾ ਸਵਾਗਤ ਵੀ ਕਰਾਂਗੇ।
ਹਾਂ, ਠੀਕ ਹੈ।
ਪਰ ਜੇਕਰ ਕੋਈ ਅਫਸਰ, ਕੋਈ ਚੌਂਕੀ ਇੰਚਾਰਜ ਸਾਡੀ ਨਹੀਂ ਸੁਣਦਾ ਤੇ ਉਹਨਾਂ ਦੀ ਤਰਫਦਾਰੀ ਕਰਦਾ ਨਾ, ਤੇ ਮਿੱਤਰ ਪਿਆਰੇ ਜੁੱਲੀ ਬਿਸਤਰਾ ਇਹ ਵੀ ਆਪਣਾ ਗੋਲੀ ਸਮਝਣ। ਇਹ ਸਾਡੇ ਵੱਲੋਂ ਖੁੱਲੇ ਲਫ਼ਜ਼ਾਂ 'ਚ ਚੇਤਾਵਨੀ ਹੈ।
ਪੁਲਿਸ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਨਸ਼ਾ ਵੇਚਣ ਵਾਲਿਆਂ ਦੀ ਇਨਫੋਰਮੇਸ਼ਨ ਮਿਲਦਾ ਹੀ ਕਾਰਵਾਈ ਕਰ ਰਹੀ ਕਿ ਨਹੀਂ ਕਰ ਰਹੀ?
ਦੇਖੋ, ਜਿਹੜਾ ਮੇਰੇ ਪਿੰਡ ਦਾ ਮਸਲਾ, ਜਦੋਂ ਮੈਂ ਇਹਨਾਂ ਤੱਕ ਗੱਲ ਕੀਤੀ ਆ, ਉਹਨਾਂ ਤੱਕ ਦੱਸਿਆ ਜਾ ਕੇ, ਅਤੇ ਉਹਨਾਂ ਨੇ ਜਿਹੜਾ ਵਾ ਉਸ ਬੱਚੇ ਨੂੰ ਘਰੋਂ ਚੱਕ ਵੀ ਲਿਆ, ਠੀਕ ਆ। ਚੱਕਣ ਦੇ ਦੌਰਾਨ ਉਹਦੀ ਪੁੱਛਗਿੱਛ ਹੋਈ ਆ, ਲੇਕਿਨ ਸ਼ਾਮ ਨੂੰ ਕੋਈ ਬੰਦਾ ਉਹਨਾਂ ਨੂੰ ਛਡਵਾ ਕੇ ਲਿਆ ਜਾਂਦਾ। ਹੁਣ ਮੌਤ ਹੋਈ ਆ ਜੀ, ਉਹਨੂੰ ਸਖਤੀ ਦੇ ਨਾਲ ਪੁੱਛਗਿੱਛ ਕਰਨੀ ਚਾਹੀਦੀ ਸੀ, ਪਰ ਛੱਡ ਦਿੱਤਾ। ਦੁਬਾਰਾ ਫਿਰ ਮੈਂ ਕੱਲ੍ਹ ਡੀਐਸਪੀ ਸਾਹਿਬ ਨੂੰ ਮਿਲਾਂਗਾ, ਜੇਕਰ ਉਹ ਨਹੀਂ ਸੁਣਦੇ, ਬਾਕੀ ਦੇ ਬੰਦੇ ਵੀ ਅਰੈਸਟ ਨਹੀਂ ਕਰਦੇ, ਉਹਨਾਂ ਦੀ ਪੁੱਛਗਿੱਛ ਤਰੀਕੇ ਦੇ ਨਾਲ ਨਹੀਂ ਕਰਦੇ। ਭਾਜੀ ਅੱਗੇ ਮੈਨੂੰ ਕਿਸੇ ਬੰਦੇ ਨੇ ਮਾਰਿਆ ਸੀ ਮਿਹਣਾ ਕਿ ਸੱਜਣਾ ਪਰਦੇ ਦੇ ਪਿੱਛੇ ਨਹੀਂ ਸਾਹਮਣੇ ਆ, ਤੇ ਮੈਂ ਸਾਹਮਣੇ ਆਣ ਕੇ ਵਗਾਰ ਕਹਿਤਾ ਵੀ ਮੈਂ ਤਾਂ ਪਿੰਡ ਆ ਗਿਆ ਭਾਈ, ਨਸ਼ਾ ਵੇਚਣ ਵਾਲਾ ਕੋਈ ਆਵੇ, ਨਸ਼ਾ ਵਿਕਾਉਣ ਵਾਲਾ ਆਵੇ ਤੇ ਮੇਰੇ ਭਾਵੇਂ ਪਿੰਡ ਦਾ ਬੰਦਾ ਹੀ ਹੋਵੇ, ਇਹਦੀ ਸਪੋਰਟ 'ਚ ਆਵੇ, ਤੁਹਾਨੂੰ ਵਾਹਣੋਂ ਵਾਹਣੀ ਭਜਾਵਾਂਗਾ। ਇਸੇ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਤਾ, ਹੁਣ ਵੀ ਕਹਿ ਤਾ, ਪਿੰਡ ਸਾਡਾ ਜੀ ਇਕਜੁੱਟ ਆ, ਕੋਈ ਉੱਥੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਆ, ਸਭ ਇੱਦਾਂ ਹੋ ਗਏ।
ਪਰ ਆ ਤੁਹਾਨੂੰ ਫੋਨ ਤੇ ਦਵਿੰਦਰ ਜੀ ਫੇਰ ਆ ਹੀ ਗਿਆ ਨਾ ਵੀ ਹੁਣ ਹਾਂ ਵੀ ਕੀ ਕੀ ਕਰ ਲੇਗਾ, ਤੈਨੂੰ ਆਇਆ ਤਾਂ ਹੈ, ਧਮਕੀ ਵੀ ਆ ਤਾਂ ਗਈ ਹੈ।
ਪਰ ਸਰਦਾਰ ਜੀ ਵੇਖੋ, ਦੇਖੋ ਗੱਲ ਇੱਦਾਂ ਆਵੇ ਤਾਂ ਅਸੀਂ ਪਰਵਾਹ ਕਰਦੇ ਆ, ਕੁੱਤਿਆਂ ਬਿੱਲਿਆਂ ਦੀਆਂ ਤੇ ਸਿੰਘਾਂ ਵੈਸੇ ਨਹੀਂ ਪਰਵਾਹ ਕਰਦੇ, ਨਾ ਹੀ ਕਰਦੇ ਆ, ਠੀਕ ਆ।
ਆਈ ਹੈ ਕਿ ਨਹੀਂ ਧਮਕੀ? ਆਈ ਕਿ ਨਹੀਂ ਧਮਕੀ?
ਸੁਣ, ਉਸ ਤੋਂ ਬਾਅਦ ਮੈਂ ਕਹਿੰਦਾ ਜੀ ਧਮਕੀ ਨਹੀਂ ਆਈ, ਆਪਣੇ ਵੱਲੋਂ ਨਾ ਉਸ ਬੰਦੇ ਨੇ ਉਹਨੂੰ ਕੋਲ ਬਿਠਾ ਕੇ ਫੁਕਰੀ ਮਾਰੀ ਸੀ, ਹੈਂ।
ਆਈ ਕਿ ਨਹੀਂ ਆਈ ਇਹ ਦੱਸ।
ਉਦੋਂ ਬਾਅਦ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕੀ ਪਤਾ ਮੈਂ ਉਧਰਲਾ ਪੱਖ ਵੀ ਰੱਖਣਾ ਤੇ ਇੱਧਰਲਾ ਪੱਖ ਵੀ ਰੱਖਣਾ।
ਹੂੰ
ਹਾਂਜੀ, ਸੱਪ ਵੀ ਮਰ ਜੇ ਸੋਟਾ ਵੀ ਵੱਜੇ, ਪਰ ਦਵਿੰਦਰ ਸਿੰਘ ਨਹੀਂ ਚੱਲਣ ਦਿੰਦਾ ਕੰਮ ਮਿੱਤਰਾ।
ਹੂੰ ਅੱਛਾ ਦਵਿੰਦਰ ਜੀ, ਨਸ਼ੇ ਦਾ ਜ਼ਿਕਰ ਕਰੀਏ ਆਪਾਂ ਤਾਂ ਪਿਛਲੇ ਦਿਨਾਂ 'ਚ ਬਲਡੋਜ਼ਰ ਚੱਲ ਰਹੇ ਨੇ। ਜਿਹੜੇ ਬਲਡੋਜ਼ਰ ਚੱਲ ਰਹੇ ਨੇ ਨਾ, ਉਹ ਅਸੀਂ ਘਰ ਦੇਖਿਆ ਕਿ ਆਮ ਜਿਹੇ ਘਰ ਹੀ ਨੇ ਜਿਹੜੇ ਟੁੱਟ ਰਹੇ ਨੇ, ਤੇ ਉਹਦੇ ਵਿੱਚ ਖਾਸ ਕਰਕੇ ਇੱਕ ਗੱਲ ਇਹ ਕਹੀ ਗਈ ਜੀ, ਇਹ ਜਿਹੜਾ ਸੀਗਾ ਨਾ ਜ਼ਮੀਨ ਜਿਹੜੀ ਸੀ ਸਰਕਾਰੀ ਜ਼ਮੀਨ ਜਿਹਤੇ ਕਬਜ਼ਾ ਕੀਤਾ ਸੀ, ਸੋ ਦੋਹਰੇ ਮਾਪਦੰਡ ਨੇ ਵੀ ਜੇ ਉਹ ਨਸ਼ੇ ਵਾਲੇ ਘਰ ਤੋੜ ਰਹੇ ਨੇ, ਨਸ਼ੇ ਨਾਲ ਬਣਾਈ ਪ੍ਰਾਪਰਟੀ ਤੋੜ ਰਹੇ ਨੇ ਕਿ ਜਾਂ ਨਜਾਇਜ਼ ਜਿਹੜੇ ਕਬਜ਼ੇ ਨੇ ਉਹ ਹਟਾ ਰਹੇ ਨੇ। ਇੱਕ ਤਾਂ ਇਹ ਕਲੀਅਰ ਨਹੀਂ ਹੋ ਪਾ ਰਿਹਾ। ਦੂਸਰਾ ਵੀ ਜਿਹੜਾ ਜ਼ਿਕਰ ਆਉਂਦਾ, ਬਾਰ-ਬਾਰ ਜ਼ਿਕਰ ਆਉਂਦਾ ਕਿ ਕਰੋੜਾਂ ਦੀ ਜਦੋਂ ਫੜਦੇ ਆ ਨਾ ਡਰੱਗਸ, ਕਹਿੰਦੇ ਜੀ ਇੰਨੇ ਹਜ਼ਾਰ ਕਰੋੜ ਦੀ ਡਰੱਗ ਸੀ ਜਾਂ ਇੰਨੇ 100 ਕਰੋੜ ਦੀ ਡਰੱਗ ਸੀ। ਜਿਹੜੇ 100-100 ਕਰੋੜ, 2-200 ਕਰੋੜ, 20-20 ਕਰੋੜ, 30-30 ਕਰੋੜ ਦੀ ਡਰੱਗਸ ਲਿਆ ਰਹੇ, ਸੇਲ ਕਰ ਰਹੇ, ਵੇਚ ਰਹੇ, ਉਹਨਾਂ ਦੇ ਤੇ ਘਰ ਨਹੀਂ ਹੋਣੇ, ਮਹਿਲ ਹੋਣਗੇ ਨਾ ਉਹਨਾਂ ਦੇ। ਤੇ ਉਹ ਮਹਿਲਾਂ ਵੱਲ ਨੂੰ ਕਦੀ ਕੋਈ ਜਿਹੜਾ JCB ਵਾਲਾ ਪੰਜਾ ਜਾਂਦਾ ਨਹੀਂ ਵੇਖਿਆ, ਕਦੀ ਉਹ ਬੰਦਾ ਚੱਕ ਕੇ ਥਾਣੇ ਨਹੀਂ ਵੇਖਿਆ, ਕਦੀ ਇਹੋ ਜਿਹੇ ਬੰਦੇ ਜਿਹੜੇ ਨੇ ਕਦੀ ਵੇਖਿਆ ਨਹੀਂ ਵੀ ਕਿਤੇ ਗਏ ਹੋਣ। ਮੈਂ ਇੰਨਾ ਜ਼ਰੂਰ ਸੁਣਿਆ ਵੀ ਇੱਕ ਬੰਦਾ ਜਿਹਦਾ ਕਿਤੇ ਬਹੁਤ ਵੱਡੇ ਬੰਦਿਆਂ ਨੇ ਨਾਂ ਲਿਆ ਸੀਗਾ ਵੀ ਇਹ ਨਸ਼ਾ ਤਸਕਰ 'ਚ ਹੈ, ਬੜਾ ਵੱਡਾ ਸਿਆਸੀ ਆਗੂ ਆ, ਉਹਨੂੰ ਗਨਮੈਨ ਵੀ ਬੜੇ ਤਗੜੇ ਮਿਲੇ ਨੇ ਤੇ ਉਹਦਾ ਵਾਲ ਵਿੰਗਾ ਵੀ ਨਹੀਂ ਹੈਗਾ। ਸੋ ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਇਹ ਤੋਂ ਸੈਟੀਸਫਾਈ ਆਪਾਂ?
ਦੇਖੋ ਰਿਸ਼ਪਾਲ ਜੀ, ਦੇਖੋ ਮੈਂ ਤੁਹਾਡੀ ਗੱਲ ਬਿਲਕੁਲ ਸਹੀ ਮੰਨਦਾ। ਇਹ ਜਿਹੜੀ ਸਰਕਾਰ ਆ ਨਾ, ਨਿੱਕੀਆਂ ਨਿੱਕੀਆਂ ਮੱਛੀਆਂ ਨੂੰ ਫੜ ਰਹੀ ਹੈ ਤੇ ਮੱਛੀਆਂ ਨੂੰ ਫੜ ਕੇ ਟਾਰਗੇਟ ਬਣਾ ਕੇ ਲੋਕਾਂ ਦੇ ਵਿੱਚ ਸਹਿਮ ਬਣਾਇਆ ਜਾ ਰਿਹਾ। ਵੱਡੇ ਮਗਰਮੱਛ ਅੱਜ ਵੀ ਬਚ ਰਹੇ ਆ, ਪਹਿਲਾਂ ਵੀ ਬਚਦੇ ਆਏ ਸੀ, ਹੁਣ ਵੀ ਬਚਣਗੇ ਮੇਰੇ ਵੀਰ। ਜਿਹੜੇ ਸਾਡੇ ਨਸ਼ੇ ਸੈਂਟਰ ਬਣੇ ਹੁੰਦੇ ਆ, ਨਸ਼ਾ ਛਡਾਊ ਕੇਂਦਰ ਦੇ, ਉੱਥੇ ਕੋਈ ਗੋਲੀਆਂ ਗਾਲੀਆਂ ਦਿੰਦੇ ਆ ਕੋਈ, ਮੇਰੇ ਖਿਆਲ ਇੱਦਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ।
ਓਟ ਸੈਂਟਰ ਕਹਿੰਦੇ ਉਹਨਾਂ ਨੂੰ। ਜੀ ਜੀ।
ਇੱਥੇ ਤੇ ਉਹ ਜਿਹੜੇ ਜਿਨ੍ਹਾਂ ਦੇ ਮਗਰ ਸਾਡੇ ਲੋਕ ਸ਼ਦਾਈ ਤੁਰੇ ਫਿਰਦੇ ਆ, ਉਹ ਵੀ ਉੱਥੇ ਲੱਗੇ ਲਾਈਨ ਦੇ ਵਿੱਚ। ਪਰ ਕੀ ਗੱਲ, ਮੈਂ ਚਾਹੁੰਦਾ ਵੀ ਜਿੱਦਾਂ ਰਾਸ਼ਨ ਮਾਨ ਸਾਹਿਬ ਕਹਿੰਦੇ ਸੀ ਵੀ ਘਰ ਘਰ ਪਹੁੰਚੇਗਾ ਗੱਡੀ ਸਾਡੀ, ਕੀ ਗੱਲ ਇਹ ਗੋਲੀਆਂ ਪੰਚਾਇਤ ਦੇ ਥਰੂ ਘਰ ਘਰ ਨਹੀਂ ਪਹੁੰਚ ਸਕਦੀਆਂ?
ਹੂੰ
ਪੰਚਾਇਤ ਨੂੰ ਪਤਾ ਹੁੰਦਾ ਵੀ ਕਿਹੜਾ ਪਿੰਡ 'ਚ ਨਸ਼ਾ ਕਰਦਾ ਤੇ ਕਿਹੜਾ ਵਿਕਾਉਂਦਾ। ਇਹ ਮੇਰੇ ਖਿਆਲ ਦੇ ਨਾਲ ਸਰਪੰਚ ਅੱਗੇ ਆਉਣ ਤੇ ਉਹ ਜ਼ਿੰਮੇਵਾਰੀ ਨੂੰ ਸਮਝਣ ਤੇ ਮੇਰੇ ਖਿਆਲ ਨਾਲ ਬਹੁਤ ਵਧੀਆ ਹੋ ਸਕਦਾ ਕੰਮ ਇਹ।
ਇਹ ਮੁਹਿੰਮ ਹੈ ਜਿਹੜਾ, ਇਹ ਯੁੱਧ ਹੈ ਤੇ ਨਸ਼ੇ ਦੇ ਵਿਰੁੱਧ ਹੈ। ਪੰਜਾਬ ਨੇ ਇਹਦਾ ਬਹੁਤ ਵੱਡਾ ਸੰਤਾਪ ਹੰਢਾ ਲਿਆ। ਹੁਣ ਸਾਨੂੰ ਫਿਕਰ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਨਾ ਦਵਿੰਦਰ ਜੀ, ਲੋਕਾਂ ਨੇ ਆਪਣੇ ਪੁੱਤ ਬਚਾਉਣ ਵਾਸਤੇ ਵਿਦੇਸ਼ਾਂ ਨੂੰ ਤੋਰ ਦਿੱਤੇ ਸੀ।
ਜੀ
ਉਹ ਸੈਟੀਸਫਾਈ ਸੀ ਵੀ ਇੱਕ ਇੱਕ ਦੋ ਦੋ ਪੁੱਤ ਨੇ, ਇੱਕ ਇੱਕ ਦੋ ਦੋ ਬੱਚੇ ਨੇ, ਚਲੋ ਵਿਦੇਸ਼ ਚਲੇ ਗਏ ਨੇ, ਬਚ ਗਏ ਨੇ, ਨਸ਼ੇ ਤੋਂ ਬਚ ਗਏ ਨੇ।
ਜੀ
ਪਰ ਹੁਣ ਬਾਹਰ ਦੀਆਂ ਸਰਕਾਰਾਂ ਨੇ ਵਾਪਸ ਭੇਜ ਦਿੱਤੇ ਨੇ।
ਹੁਣ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇੱਥੋਂ ਦਾ ਵਾਤਾਵਰਨ ਉਹ ਠੀਕ ਕਰਨਾ ਹੀ ਪੈਣਾ, ਨਸ਼ਿਆਂ ਦਾ ਸਫਾਇਆ ਕਰਨਾ ਹੀ ਪੈਣਾ, ਇਹ ਨਸ਼ਿਆਂ ਦਾ ਕੋਹੜ ਵੱਢਣਾ ਹੀ ਪੈਣਾ, ਤਾਂ ਹੀ ਸਾਡੀ ਪੰਜਾਬ ਦੀ ਜਵਾਨੀ ਵੀ ਬਚਣੀ, ਸੋਚ ਬਚਣੀ ਹੈ, ਪੰਜਾਬ ਬਚਣਾ, ਇਹ ਦੇਸ਼ ਬਚਣਾ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੈਂ ਤਾਂ ਅਸੀਂ ਤਾਂ ਸ਼ੁਰੂਆਤ ਕਰਤੀ, ਤੇ ਜੇ ਸ਼ੁਰੂਆਤ ਚੰਗੀ ਕਰਾਂਗੇ ਤੇ ਇਹਦਾ ਰਿਜ਼ਲਟ ਸਾਨੂੰ ਚੰਗਾ ਮਿਲੇਗਾ। ਮੈਂ ਤਾਂ ਤੱਕ ਕਹਿਤਾ ਭਾਈ ਵੀ ਮੈਂ ਆਪਣੇ ਪਿੰਡ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦਾ ਪੜਾਅ ਜਿਹੜਾ ਵਾ ਉਹ ਪੱਕਾ ਲਵਾ ਲੈਣਾ। ਜੇ ਸਾਡੇ ਰਾਤ ਨੂੰ ਕੋਈ ਵੀ 7 ਵਜੇ ਤੋਂ ਬਾਅਦ ਕੋਈ ਗਲਤੀ ਨਾਲ ਵੀ ਆਣ ਕੇ ਲੰਘ ਗਿਆ ਨਾ, ਸਾਨੂੰ ਸ਼ੱਕੀ ਹਾਲਤ 'ਚ ਪਾਇਆ ਗਿਆ, ਆਹੀ ਫੜ ਕੇ ਟੈਂਕੀ ਤੇ ਟੰਗ ਦੇਣਾ। ਉਦੋਂ ਬਾਅਦ ਸਵੇਰੇ ਵੇਖਾਂਗੇ ਵੀ ਇਹਦਾ ਕੀ ਕਰਨਾ ਕੀ ਨਹੀਂ ਕਰਨਾ। ਸੋ ਮੇਰੇ ਪਿੰਡ ਦੇ ਵਿੱਚ ਹੁਣ ਸੋਚ ਸਮਝ ਕੇ ਵੜਿਓ ਮਿੱਤਰੋ, ਜਿਹੜਾ ਵੀ ਆ, ਚਾਹੇ ਕੋਈ ਨਸ਼ਾ ਕਰਨ ਵਾਲਾ, ਚਾਹੇ ਕੋਈ ਕਰਨ ਵਾਲਾ, ਚਾਹੇ ਕੋਈ ਕਰਾਉਣ ਵਾਲਾ, ਚਾਹੇ ਕੋਈ ਵੇਚਣ ਵਾਲਾ ਵਾ।
ਛਿੱਤਰ ਪਰੇਡ ਕਿੰਨਿਆਂ ਦੀ ਕਰ ਦਿੱਤੀ?
ਇਸ ਕਰਕੇ ਮਿੱਤਰ ਪਿਆਰਿਓ, ਪਿੰਡਾਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਹਲਕਾ ਸਰਦਾਰ ਜੀ ਦੇ ਪਿੱਛੇ ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਸੰਤਰੀ ਹੋਵੇ ਤੇ ਭਾਵੇਂ ਕੋਈ ਪੁਲਿਸ ਅਫਸਰ ਹੋਵੇ। ਹੁਣ ਸੋਨੇ ਦੀ ਚਿੜੀ, ਮੇਰਾ ਪਿੰਡ ਦਾ ਨਾਂ ਕੋਟ ਖਜ਼ਾਨਾ ਹੈ, ਤਾਂ ਇਹਨੂੰ ਮੈਂ ਖਜ਼ਾਨੇ ਦਾ ਕੋਟ ਹੀ ਰਹਿਣ ਦੇਵਾਂਗਾ। ਇਹਨੂੰ ਮੈਂ ਹੁਣ ਕਿਸੇ ਤਰੀਕੇ ਨੂੰ ਖਜ਼ਾਨੇ ਨੂੰ ਸੰਧ ਨਹੀਂ ਲੱਗਣ ਦੇਣੀ। ਇਹ ਤੁਹਾਡਾ ਮੇਰਾ ਵਾਅਦਾ ਮੇਰੇ ਵੀਰ।
ਛਿੱਤਰ ਪਰੇਡ ਹੁਣ ਤੱਕ ਕਿੰਨਿਆਂ ਕੁ ਨੂੰ ਹੋ ਗਈ?
ਦੇਖੋ, ਗੱਲ ਇਸ ਤਰ੍ਹਾਂ ਕਿ ਜਿਨ੍ਹਾਂ ਨੂੰ ਛਿੱਤਰ ਪਰੇਡ ਕਰਨ ਵਾਲਾ ਉਹਨਾਂ ਨੂੰ ਕੀਤੀ ਵੀ ਹੈ, ਪਰ ਜਿਹੜੇ ਰਾਤ 2 ਵਜੇ ਤੱਕ ਜਾਂ 1 ਵਜੇ ਤੱਕ ਵਿਚਾਰੇ ਕੋਈ ਕੰਮਾਂ ਕਾਰਾਂ ਤੋਂ ਇੱਧਰ ਇੱਧਰ ਉੱਧਰ ਆਇਆ, ਉਹਨਾਂ ਨੂੰ ਪਿਆਰ ਨਾਲ ਬਦਤਲੀਲ ਨਾਲ ਸਮਝਾਇਆ ਹੀ ਆ। ਕਈਆਂ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ, ਕਈ ਆਪਾਂ ਨਸ਼ਰ ਨਹੀਂ ਕੀਤੇ ਹਜੇ, ਕਿਉਂਕਿ ਮੈਂ ਨਹੀਂ ਚਾਹੁੰਦਾ ਇੱਦਾਂ ਸਾਰਿਆਂ ਨਾਲ ਵੈਰ ਕਮਾਈ ਜਾਵਾਂਗੇ ਤੇ ਮੇਰਾ ਮਾੜਾ ਨਹੀਂ, ਇਹਨਾਂ ਨੂੰ ਪਿਆਰ ਨਾਲ ਸਮਝਾਉਣਾ ਵੀ ਆ। ਕੁਝ ਹੱਥ ਜੋੜ ਕੇ ਮਾਫੀ ਮੰਗ ਕੇ ਗਏ ਨੇ ਕਿ ਬਾਬਾ ਜੀ ਆਪਾਂ ਤੁਹਾਡੇ ਨਾਲ ਆ, ਸਾਡੇ ਸਿਰਾਂ ਤੇ ਤੁਸੀਂ ਕੱਲ੍ਹ ਤੋਂ ਵੇਖਿਓ ਸੋਹਣੀਆਂ ਦਸਤਾਰਾਂ ਹੋਣਗੀਆਂ। ਸੋ ਮੇਰੀ ਆ ਵੀ ਭਾਵੇਂ ਡਰ ਪਾ ਕੇ ਸਹੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖੀ ਨਾਲ ਵੀ ਜੋੜਿਆ ਜਾਵੇ ਤੇ ਇਹ ਨਸ਼ੇ ਦੇ ਕੋਹੜ ਚੋਂ ਕੱਢਿਆ ਜਾਵੇ, ਕਿਉਂਕਿ ਗੁਰੂ ਸਾਹਿਬ ਨੇ ਇਹ ਕਿਹਾ ਵਾ ਕਿ ਮੈਨੂੰ ਤੇ ਚਾਹੀਦਾ ਹੀ ਉਹ ਵਾ ਜਿਹੜੇ ਵਿਗੜੇ ਤਿਗੜੇ ਆ। ਬਾਬਾ ਬੰਦਾ ਸਿੰਘ ਬਹਾਦਰ ਵਿਗੜੇ ਤਿਗੜਿਆ ਸੀ, ਬਾਬੇ ਨੇ ਬੰਦਾ ਬਣਾਤਾ ਹੈਂ।
ਬਿਲਕੁਲ।
ਬਿਧੀ ਚੰਦ ਛੀਨੇ ਵਰਗਾ ਮੈਂ ਕਹਿੰਦਾ ਚੋਰੀਆਂ ਕਰਦਾ ਸੀ, ਗੁਰੂ ਦੀ ਸੰਗਤ ਨੇ ਉਹਨੂੰ ਬੰਦਾ ਬਣਾਤਾ ਤੇ ਅੱਜ ਉਹਨਾਂ ਦਾ ਇਤਿਹਾਸ ਬੋਲਦਾ। ਮੇਰੀ ਵੀ ਇਹ ਸੋਚ ਹੈ ਗੁਰੂ ਦੇ ਸਿੱਖ ਦੀ ਕਿ ਇਹ ਵੀਰਾਂ ਨੂੰ ਮੌਕਾ ਦੇਣਾ ਚਾਹੀਦਾ, ਦੇ ਵੀ ਰਹੇ ਆ। ਜਿਹੜੇ ਨਹੀਂ ਸੁਧਰਦੇ ਫਿਰ ਕਾਨੂੰਨ ਵੇਖੇ, ਤੇ ਜਿਹੜਾ ਸਾਡੇ ਲੈਵਲ ਦਾ ਕੰਮ ਆ, ਇਹਨਾਂ ਦੇ ਸੋਹਣੇ ਦਸਤਾਰਾਂ ਵੀ ਹੋਣਗੀਆਂ, ਇਹਨਾਂ ਦੇ ਸੋਹਣੇ ਦਾੜੇ ਵੀ ਹੋਣਗੇ। ਗੁਰੂ ਕਿਰਪਾ ਕਰੇ, ਬਾਕੀ ਰਹਿਮਤ ਉਹਨੇ ਕਰਨੀ ਹੈ ਤੇ ਕਰਮ ਕਰਨ ਦੇ ਆ ਮੇਰੇ ਵੀਰ।
ਕਿੰਨੇ ਕੁ ਦਿਨ ਚਲਾਓਗੇ ਮੁਹਿੰਮ?
ਦੇਖੋ, ਗੱਲ ਇਸ ਤਰ੍ਹਾਂ ਕਿ ਜਿੰਨੀ ਦੇਰ ਤੱਕ ਮੈਨੂੰ ਲੱਗਿਆ ਕਿ ਹਾਂ ਮੇਰੇ ਪਿੰਡ ਜਿਹੜਾ ਸੁਧਾਰ ਹੋ ਗਿਆ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਮੈਂ ਇੱਥੇ ਹੀ ਆ ਤੇ ਇਹ ਨਿਰੰਤਰ ਕੰਮ ਜਾਰੀ ਰਹੇਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਾਗੇ ਲਾਗੇ 4 ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਪ੍ਰੈਸ ਕਾਨਫਰੰਸ ਵੀ ਕਰਾਂਗੇ, ਮਤੇ ਵੀ ਪਾਵਾਂਗੇ ਤੇ ਪ੍ਰਸ਼ਾਸਨ ਨੂੰ ਦੇਵਾਂਗੇ।
ਜੀ।
ਜੇ ਉਹਦੇ ਬਾਵਜੂਦ ਵੀ ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਹੈ ਤਾਂ ਫਿਰ ਉਹਨੂੰ ਸਾਨੂੰ ਜਗਾਉਣਾ ਆਉਂਦਾ, ਸਿੰਘਾਂ ਕੋਲ ਬਥੇਰੇ ਸ਼ਸਤਰ ਨੇ।
ਅੱਛਾ, ਤੇ ਜਿਹੜੇ ਨਸ਼ਾ ਵੇਚਦੇ ਨੇ ਨਾ, ਉਹਨਾਂ ਕੋਲ ਹਰ ਤਰ੍ਹਾਂ ਦਾ ਸੰਦ ਹੁੰਦਾ, ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਹਰ ਕੁਝ ਹੁੰਦਾ ਉਹਨਾਂ ਦਾ।
ਉਹਨਾਂ ਨੂੰ ਭਾਈ ਸਾਹਿਬ ਜੀ ਕੋ ਵੀ ਵੇਖੋ, ਸੰਦ ਕੀ ਗੱਲ ਸਾਡੇ ਕੋਲ ਨਹੀਂ, ਸ਼ਸਤਰ ਸਾਡੇ ਕੋਲ ਨਹੀਂ।
ਤੇ ਜਦ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਮਹੀਨਾ 10 ਦਿਨ ਤੋਂ ਪਹਿਲਾਂ ਪਹਿਲਾਂ ਹੀ ਤੁਹਾਨੂੰ ਫੋਨ ਵੀ ਕਰਤਾ ਤੇ ਪਤਾ ਚੱਲਿਆ ਕਿ ਹੁਣ ਤੇ ਦਵਿੰਦਰ ਸਿੰਘ ਹੁਣੀ ਕਿੱਥੇ ਨੇ ਜੀ? ਉਹ ਲੁਧਿਆਣੇ ਨੇ ਜੀ, ਘੱਟ ਹੀ ਗੇੜਾ ਮਾਰਦੇ ਨੇ।
ਇਹ ਸੋਮਵਾਰ ਤੋਂ ਸ਼ੁੱਕਰਵਾਰ ਤੁਸੀਂ ਗੇੜਾ ਮਾਰ ਕੇ ਵੇਖ ਲਓ, ਤੁਹਾਨੂੰ ਦਵਿੰਦਰ ਸਿੰਘ ਉੱਥੇ ਮਿਲੇਗਾ, ਪਰਵਾਹ ਕੋਈ ਨਹੀਂ। ਦੂਜੀ ਚੀਜ਼ ਇਹ ਆ, ਸੰਦ ਸੁੰਦਾਂ ਦਾ ਨਹੀਂ, ਜੇ ਇਹਨਾਂ ਕੁੱਤਿਆਂ ਕੋਲ ਵੇਚਣ ਵਾਲਿਆਂ ਕੋਲ ਸਕਦੇ ਤੇ ਗੁਰੂ ਦੇ ਸਿੱਖਾਂ ਕੋਲ ਨਹੀਂ ਹੋਣਗੇ।
ਸਲੋਤਰ ਪਤਾ ਕਿਹੜੇ ਕਿਹੜੇ ਤਗੜੇ ਹੁੰਦੇ ਆ?
ਹੂੰ ਹੂੰ ਹੂੰ
ਜਿਹੜਾ ਬੋਰੀ 'ਚ ਪੈ ਗਿਆ, ਇਹ ਤਾਂ ਬਸ ਤੁਸੀਂ ਪੁੱਛੋਗੇ ਬਾਬਾ ਜੀ ਇਹ ਤਾਂ ਕੰਮ ਜ਼ਿਆਦਾ ਹੀ ਤੁਸੀਂ ਕੰਮ ਖਰਾਬ ਕਰ ਦਿੱਤਾ, ਇਹ ਤੁਹਾਡਾ ਮੇਰਾ ਵਾਅਦਾ ਵਾ।
ਜੀ ਦਵਿੰਦਰ ਸਿੰਘ, ਇਹ ਸਵਾਲ ਮੈਂ ਤਾਂ ਕੀਤਾ ਸੀ ਕਿਉਂਕਿ ਅਜੇ ਤੱਕ ਜਿਨ੍ਹਾਂ ਨੇ ਵੀ ਨਸ਼ਾ ਵੇਚਣ ਵਾਲਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਸੋ ਉਹਨਾਂ ਨੂੰ ਅਜੇ ਤੱਕ ਅਸੀਂ ਬੈਕਫੁੱਟ ਤੇ ਹੀ ਦੇਖਿਆ, ਮੁੜ ਕੇ ਬਾਅਦ ਦੇ ਵਿੱਚ ਯੂ ਟਰਨ ਲੈਂਦੇ ਵੇਖਿਆ।
ਦੇਖੋ, ਅੱਜ ਤੱਕ ਦਵਿੰਦਰ ਸਿੰਘ ਨੇ ਜਿਹੜਾ ਕੰਮ ਕੀਤਾ ਕਦੇ ਯੂ ਟਰਨ ਵਾਲਾ ਆਇਆ ਕਦੇ? ਤੁਸੀਂ ਇੱਥੇ ਨਾਲ ਬੈਠ ਕੇ ਪਤਾ ਨਹੀਂ ਕਿੰਨੇ ਮੁੱਦਿਆਂ ਤੇ ਗੱਲ ਕੀਤੀ ਆ, ਕਦੇ ਯੂ ਟਰਨ ਨਹੀਂ ਲਿਆ। ਬਾਬਾ ਦੀਪ ਸਿੰਘ ਦਾ ਪੁੱਤ ਆ, ਅੱਜ ਵੀ ਪੈ ਬਾਈ ਬਾਬਾ ਦੀਪ ਸਿੰਘ ਹੀ ਕਰ ਰਹੇ ਆ, ਥਰੂ ਮੇਰੇ ਕਰ ਰਹੇ ਆ, ਮੇਰੇ ਵੱਡੇ ਭਾਗ ਆ। ਬਾਕੀ ਇਸ ਤੇ ਮੇਰਾ ਆਪੇ ਸਤਿਗੁਰ ਸੱਚੇ ਪਾਤਸ਼ਾਹ ਰੱਖੇਗਾ।
ਬਹੁਤ ਬਹੁਤ ਧੰਨਵਾਦ ਭਾਈ ਦਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸਰਕਾਰ ਵੱਲੋਂ ਔਰ ਡੀਜੀਪੀ ਪੰਜਾਬ ਵੱਲੋਂ ਪੰਜਾਬ ਪੁਲਿਸ ਦੀ ਇਸ ਮੁਹਿੰਮ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਸੋ ਅਸੀਂ ਲਗਾਤਾਰ ਜਨਤਾ ਨੂੰ ਜਾਗਰੂਕ ਵੀ ਕਰ ਰਹੇ ਹਾਂ, ਅਵੇਅਰ ਵੀ ਕਰ ਰਹੇ ਹਾਂ। ਪੰਜਾਬ ਨੂੰ ਚਾਹੁਣ ਵਾਲੇ ਨੇ, ਮੁਹੱਬਤ ਕਰਨ ਵਾਲੇ ਨੇ, ਤੇ ਉਹ ਤਾਂ ਕਿਤੇ ਨਾ ਕਿਤੇ ਫਿਰ ਜਾਗ ਰਹੇ ਨੇ, ਜਾਗਰੂਕ ਹੋ ਰਹੇ ਨੇ। ਸੋ ਦਵਿੰਦਰ ਸਿੰਘ ਜੀ ਉਹਨਾਂ ਨੇ ਮਿਸ਼ਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਹ ਹੁਣ ਆਪਣੇ ਇਲਾਕੇ ਤੋਂ ਸ਼ੁਰੂਆਤ ਕਰ ਦਿੱਤੀ ਹੈ। ਕਹਿੰਦੇ ਨੇ ਕਿ ਆਪਣੇ ਘਰ ਤੋਂ ਸ਼ੁਰੂਆਤ ਕਰੋ, ਤੇ ਆਪਣੇ ਘਰ ਤੋਂ ਇਹਨਾਂ ਸ਼ੁਰੂਆਤ ਕਰ ਦਿੱਤੀ। ਆਪਣਾ ਪਿੰਡ ਜਿਹੜਾ ਇਹ ਨਸ਼ਾ ਮੁਕਤ ਕਰਕੇ ਇਲਾਕੇ ਦੇ ਹੋਰ ਵੀ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਨਸ਼ਾ ਮੁਕਤ ਕਰਨਗੇ, ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣਗੇ, ਸਰਕਾਰ ਦਾ ਸਾਥ ਦੇਣਗੇ, ਪੁਲਿਸ ਦਾ ਸਾਥ ਦੇਣਗੇ। ਪਰ ਇਹਦੇ ਦੌਰਾਨ ਹੀ ਜੇਕਰ ਪੁਲਿਸ ਨਸ਼ਾ ਵੇਚਣ ਵਾਲਿਆਂ ਦਾ ਸਾਥ ਦਿੰਦੀ ਹੈ ਜਾਂ ਨਸ਼ੇੜੀਆਂ ਦਾ ਸਾਥ ਦਿੰਦੀ ਹੈ, ਤਾਂ ਫਿਰ ਦਵਿੰਦਰ ਸਿੰਘ ਕਹਿੰਦੇ ਨੇ ਕਿ ਜੰਗ ਆਰ ਤੇ ਫਿਰ ਪਾਰ ਦੀ ਹੋਏਗੀ, ਫਿਰ ਭਾਵੇਂ ਪੁਲਿਸ ਹੋਵੇ ਤੇ ਭਾਵੇਂ ਸਰਕਾਰ ਹੋਵੇ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਦਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.